ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Raula Junction ਤੇ, ਜਿੱਥੇ ਅਸੀਂ ਸਿਰਫ ਖਬਰਾਂ ਨਹੀਂ ਸੁਣਾਉਂਦੇ, ਸਗੋਂ ਉਹ ਕਹਾਣੀਆਂ ਦੱਸਦੇ ਹਾਂ ਜਿਹੜੀਆਂ ਦਿਲਾਂ ਵਿੱਚ ਵਸ ਜਾਂਦੀਆਂ ਨੇ। ਅੱਜ ਦੀ ਕਹਾਣੀ ਉਸ ਆਵਾਜ਼ ਦੀ ਹੈ ਜੋ ਹਰ ਪੰਜਾਬੀ ਦੇ ਦਿਲ ਵਿੱਚ ਅੱਜ ਵੀ ਧੜਕਦੀ ਹੈ, ਜੋ ਸਿਰਫ ਗਾਇਕ ਨਹੀਂ ਸੀ, ਇੱਕ ਜਜ਼ਬਾਤ ਸੀ, ਰਾਜਵੀਰ ਜਵੰਦਾ। ਉਹ ਨਾਮ ਜੋ ਸੁਣਦੇ ਹੀ ਚਿਹਰੇ ਤੇ ਮੁਸਕਾਨ ਤੇ ਅੱਖਾਂ 'ਚ ਨਮੀ ਆ ਜਾਂਦੀ ਹੈ। ਅਕਤੂਬਰ ਦੋ ਹਜ਼ਾਰ ਪੱਚੀ, ਉਹ ਸਮਾਂ ਜਦ ਸੰਗੀਤ ਦਾ ਆਕਾਸ਼ ਖਾਮੋਸ਼ ਹੋ ਗਿਆ ਸੀ। ਲੱਖਾਂ ਫੈਨ ਨੇ ਇੱਕ ਦਿਲੋਂ ਪ੍ਰਾਰਥਨਾ ਕੀਤੀ, ਕਾਸ਼ ਇਹ ਸਿਰਫ ਅਫਵਾਹ ਹੋਵੇ, ਪਰ ਕਿਸਮਤ ਨੇ ਉਹ ਲਹਿਰ ਲਿਖ ਦਿੱਤੀ ਜੋ ਕਦੇ ਮਿਟ ਨਹੀਂ ਸਕਦੀ। ਪਰ ਜਿਵੇਂ ਕਹਿੰਦੇ ਨੇ, ਅਸਲ ਕਲਾਕਾਰ ਮਰਦੇ ਨਹੀਂ, ਉਹਨਾਂ ਦੀ ਆਵਾਜ਼ ਜਿਉਂਦੀ ਰਹਿੰਦੀ ਹੈ। ਅੱਜ ਰਾਜਵੀਰ ਜਵੰਦਾ ਦੀ ਆਵਾਜ਼ ਦੁਬਾਰਾ ਸਾਡੇ ਸਾਹਮਣੇ ਆ ਰਹੀ ਹੈ, ਉਹਨਾਂ ਦੇ ਅਣਸੁਣੇ ਗੀਤਾਂ ਦੇ ਰੂਪ ਵਿੱਚ। ਇਹ ਸਾਰੇ ਗੀਤ ਉਹਨਾਂ ਦੇ ਆਪਣੇ ਜੀਵਨ ਕਾਲ ਵਿੱਚ ਹੀ ਰਿਕਾਰਡ ਕੀਤੇ ਸਨ, ਪਰ ਕਿਸੇ ਕਾਰਨ ਉਹ ਰਿਲੀਜ਼ ਨਹੀਂ ਹੋ ਸਕੇ। ਹੁਣ ਉਹਨਾਂ ਦਾ ਪਰਿਵਾਰ ਤੇ ਟੀਮ ਇਹਨਾਂ ਨੂੰ ਪਿਆਰ ਨਾਲ ਜਨਤਾ ਸਾਹਮਣੇ ਲਿਆਉਣ ਜਾ ਰਹੀ ਹੈ, ਇੱਕ ਤੋਹਫੇ ਵਾਂਗ ਆਪਣੇ ਸਾਰੇ ਸੁਣਨ ਵਾਲਿਆਂ ਲਈ, ਫੈਨ ਲਈ। ਇਹ ਸਿਰਫ ਗੀਤ ਨਹੀਂ, ਇੱਕ ਯਾਦ, ਇੱਕ ਰੂਹ, ਇੱਕ ਸਬਕ ਨੇ ਕਿ ਪਿਆਰ, ਕਲਾ ਤੇ ਸੁਰ ਕਦੇ ਨਹੀਂ ਮਰਦੇ। ਸਭ ਤੋਂ ਵੱਡਾ ਸਵਾਲ ਸਭ ਦੇ ਮਨ ਵਿੱਚ ਸੀ ਕਿ ਗੀਤ ਕਿਸੇ ਗਾਇਕ ਵੱਲੋਂ ਗਾਏ ਜਾਣਗੇ ਜਾਂ ਰਾਜਵੀਰ ਦੀ ਆਪਣੀ ਆਵਾਜ਼ ਵਿੱਚ। ਤਾਂ ਦੋਸਤੋ, ਖੁਸ਼ਖਬਰੀ ਏ, ਇਹ ਸਾਰੇ ਟਰੈਕਸ ਰਾਜਵੀਰ ਜਵੰਦਾ ਦੀ ਅਸਲ ਆਵਾਜ਼ ਵਿੱਚ ਹੀ ਰਿਲੀਜ਼ ਹੋਣਗੇ। ਉਹਨਾਂ ਨੇ ਆਪ ਗਾਏ ਸਨ ਉਹਨਾਂ ਨੇ ਆਪ ਗਾਏ ਸਨ, ਆਪਣੀ ਰੂਹ ਨਾਲ ਰਿਕਾਰਡ ਕੀਤੇ ਸਨ ਤੇ ਹੁਣ ਉਹਨਾਂ ਦੀ ਟੀਮ ਉਹੀ ਮਿਊਜ਼ਿਕ, ਉਹੀ ਵਾਈਬ੍ਰੇਸ਼ਨ ਦੁਬਾਰਾ ਲੈ ਕੇ ਆ ਰਹੀ ਹੈ। ਚਲੋ ਹੁਣ ਇੱਕ ਨਜ਼ਰ ਮਾਰਦੇ ਹਾਂ ਉਹਨਾਂ ਦੇ ਆਉਣ ਵਾਲੇ ਖਾਸ ਗੀਤਾਂ ਉੱਤੇ। Song ਪਹਿਲਾ, ਜੱਟ, ਰਿਲੀਜ਼ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ। ਇਹ ਗੀਤ ਤਾਕਤ, ਮਾਨ ਤੇ ਪਿਆਰ ਦੀ ਕਹਾਣੀ ਸੁਣਾਉਂਦਾ ਹੈ। Song ਦੂਜਾ, ਰੱਬ ਰਾਖਾ, ਰਿਲੀਜ਼ ਪੰਜ ਜਨਵਰੀ ਦੋ ਹਜ਼ਾਰ ਛੱਬੀ। ਇਹ ਰੋਮਾਂਟਿਕ ਟਰੈਕ ਸਿਰਫ ਪਿਆਰ ਨਹੀਂ, ਇਸ਼ਕ ਵਿੱਚ ਵਿਸ਼ਵਾਸ ਤੇ ਰੱਬ ਦੀ ਸ਼ਕਤੀ ਨੂੰ ਵੀ ਦਰਸਾਉਂਦਾ ਹੈ। ਮੇਰਾ ਪੰਜਾਬ, ਰਿਲੀਜ਼ ਉੱਨੀ ਫਰਵਰੀ ਦੋ ਹਜ਼ਾਰ ਛੱਬੀ। ਇਹ ਗੀਤ ਮਿੱਟੀ ਦੀ ਖੁਸ਼ਬੂ, ਪੰਜਾਬ ਦੀ ਵਿਰਾਸਤ ਅਤੇ ਗਰੂਰ ਨੂੰ ਸਲਾਮ ਕਰਦਾ ਹੈ। ਇਹ ਸਾਰੇ ਟਰੈਕਸ ਰਿਲੀਜ਼ ਹੋਣਗੇ ਰਾਜਵੀਰ ਜਵੰਦਾ ਦੇ ਅਫੀਸ਼ੀਅਲ YouTube channel ਤੇ, ਜਿੱਥੇ ਉਹਨਾਂ ਦੀ ਪਤਨੀ ਖੁਦ ਇਹ ਪ੍ਰੋਜੈਕਟ ਦੀ ਆਗੂ ਹੈ। ਉਹ ਕਹਿੰਦੀ ਹੈ, ਇਹ ਸਿਰਫ ਗੀਤ ਨਹੀਂ, ਰਾਜਵੀਰ ਦੀ ਜ਼ਿੰਦਗੀ ਦਾ ਹਿੱਸਾ ਨੇ। ਹਰ ਗੀਤ ਦੇ ਨਾਲ ਇੱਕ ਵੀਡੀਓ ਸੁਨੇਹਾ ਵੀ ਆਵੇਗਾ, ਜਿੱਥੇ ਪਰਿਵਾਰ ਉਹਨਾਂ ਦੀਆਂ ਯਾਦਾਂ ਤੇ ਸਟਰਗਲਸ ਸਾਂਝੀਆਂ ਕਰੇਗਾ। ਫੈਨਸ ਲਈ ਇੱਕ emotional ਮੂਮੈਂਟ ਹੋਵੇਗਾ ਜਦੋਂ ਆਵਾਜ਼ ਦੁਬਾਰਾ ਗੂੰਜੇਗੀ, ਜਿਸ ਨੇ ਸਾਨੂੰ ਰੁਲਾਇਆ ਵੀ ਤੇ ਹਸਾਇਆ ਵੀ। ਕਈ ਫੈਨ ਕਹਿ ਰਹੇ ਨੇ, ਜਦ ਅਸੀਂ ਰਾਜਵੀਰ ਦੀ ਆਵਾਜ਼ ਸੁਣਦੇ ਹਾਂ, ਲੱਗਦਾ ਹੈ ਜਿਵੇਂ ਉਹ ਅੱਜ ਵੀ ਸਾਡੇ ਨਾਲ ਬੈਠਾ ਹੈ। ਤੇ ਇਹੀ ਤਾਂ ਕਲਾ ਦੀ ਤਾਕਤ ਹੁੰਦੀ ਹੈ, ਜਦ ਇਨਸਾਨ ਦੂਰ ਚਲਾ ਜਾਵੇ ਪਰ ਆਵਾਜ਼ ਕਦੇ ਨਾ ਮੁੱਕੇ। ਅਜੇ ਤਾਂ ਦੋਸਤੋ, ਇਹ ਤਾਂ ਸਿਰਫ ਸ਼ੁਰੂਆਤ ਹੈ। ਕਿਹਾ ਜਾ ਰਿਹਾ ਹੈ ਕਿ ਹੋਰ ਵੀ ਕੁਝ ਅਣਸੁਣੇ ਟਰੈਕਸ ਤੇ ਲਾਈਵ ਵਰਜਨਸ ਤਿਆਰ ਨੇ, ਜੋ ਆਉਣ ਵਾਲੇ ਮਹੀਨਿਆਂ ਵਿੱਚ ਰਿਲੀਜ਼ ਕੀਤੇ ਜਾਣਗੇ। ਤਾਂ ਜੇ ਦੋਸਤੋ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਦਿਲੋਂ ਪਿਆਰ ਕਰਦੇ ਹੋ, ਤਾਂ ਦੋਸਤੋ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਕਿਉਂਕਿ ਸਾਡਾ ਮਕਸਦ ਸਾਫ਼ ਹੈ, ਉਹਨਾਂ ਦੀ ਆਵਾਜ਼, ਉਹਨਾਂ ਦੀ ਯਾਦ ਤੇ ਉਹਨਾਂ ਦੀ ਆਤਮਾ ਨੂੰ ਸਦਾ ਜਿਉਂਦਾ ਰੱਖਣਾ। ਤੇ ਨਵੰਬਰ ਦਸੰਬਰ ਵਿੱਚ ਹੋਰ ਵੀ ਸਰਪ੍ਰਾਈਜ਼ ਆ ਰਹੇ ਨੇ, ਤਾਂ Raula Junction ਨੂੰ ਹੁਣੇ ਸਬਸਕ੍ਰਾਈਬ ਕਰੋ, ਕਿਉਂਕਿ ਸਾਡਾ ਚੈਨਲ ਤੁਹਾਨੂੰ emotional ਅਪਡੇਟਸ ਸਭ ਤੋਂ ਪਹਿਲਾਂ ਪਹੁੰਚਾਉਂਦਾ ਰਹੇਗਾ। ਆਵਾਜ਼ਾਂ ਰੁਕਦੀਆਂ ਨਹੀਂ, ਰਾਜਵੀਰ ਜਵੰਦਾ ਦੀ ਰੂਹ ਅੱਜ ਵੀ ਗੀਤਾਂ 'ਚ ਧੜਕਦੀ ਹੈ ਤੇ ਹਰ ਸੁਰ ਵਿੱਚ ਇੱਕ ਜ਼ਿੰਦਗੀ ਬੋਲਦੀ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਧੰਨਵਾਦ ਜੀ।